ਮੇਰੇ ਮੰਮਾ ਦੀ ਬਹੁਤ ਸਾਰੀ, ਮਤਲਬ ਹੁਣ ਵੀ ਬਹੁਤ ਸਾਰੀ ਸ਼ਾਪਿੰਗ ਮੈਂ ਕਰਵਾਉਣਾ ਨਾਲ। ਯਾਰ ਐਕਚੁਅਲੀ ਨਾ ਰਿਲੇਸ਼ਨਸ਼ਿਪ 'ਚ ਇੱਕ ਚੀਜ਼ ਬਹੁਤ ਮਿਸਿੰਗ ਹੈ, ਉਹ ਹੈ ਸੈਕਰੀਫਾਈਸ। ਕਿਉਂਕਿ ਮੈਂ ਇਕੱਲਾ ਇਕੱਲਾ ਤਾਂ ਕੁੜੀ ਵਾਲਾ ਰੋਲ ਵੀ ਮੈਂ ਹੀ ਘਰ 'ਚ ਪਲੇ ਕੀਤਾ ਅਤੇ ਮੇਰੇ ਪਾਪਾ ਨਾਲ ਵੀ ਮੈਂ ਇਮੋਸ਼ਨਲੀ ਬਹੁਤ ਅਟੈਚਡ ਹਾਂ।
ਜੀ।
ਅੱਜ ਹਰ ਬੰਦੇ ਨੂੰ ਹੀ ਅੱਗੇ ਪਹੁੰਚਣਾ ਹੈ, ਹਰ ਬੰਦੇ ਨੂੰ ਉਹਦਾ ਆਪਣਾ ਕਰੀਅਰ ਹੈ, ਉਹਨੂੰ ਲੱਗਦਾ ਮੈਂ ਕਰੀਅਰ ਨਹੀਂ ਕੰਪਰੋਮਾਈਜ਼ ਕਰ ਸਕਦਾ, ਮੈਂ ਰਿਲੇਸ਼ਨਸ਼ਿਪ ਕਰ ਸਕਦਾ। ਸੋ ਜਦੋਂ ਸਾਡੀ ਸੋਚ ਹੀ ਇਹ ਹੈ ਤਾਂ ਫਿਰ ਤੁਸੀਂ ਉਮੀਦ ਨਾ ਰੱਖੋ। ਸੋ ਰਿਲੇਸ਼ਨਸ਼ਿਪ ਅਲੱਗ ਇੱਕ ਦੁਨੀਆ ਹੈ, ਉਹ ਇਸ਼ਕ ਮੁਹੱਬਤ ਜਾਂ ਇੱਕ ਦੂਜੇ ਦੇ ਹੋ ਜਾਣਾ, ਉਹਦੇ ਲਈ ਤੁਹਾਨੂੰ ਫਿਰ ਬੜਾ ਕੁਛ ਪਿੱਛੇ ਛੱਡਣਾ ਪੈਂਦਾ।
ਜੀ। ਅੱਜ ਦਾ ਜਿਹੜਾ ਯੂਥ ਹੈ ਉਹ ਰਿਲੇਸ਼ਨਸ਼ਿਪਸ ਨੂੰ ਲੈ ਕੇ ਸੀਰੀਅਸ ਨਹੀਂ ਹੈ ਇੰਨਾ, ਮਤਲਬ ਬੜਾ ਫਾਰਮਲ ਜਿਹਾ ਹੋ ਗਿਆ ਕਿ ਹਾਂ ਬੜਾ ਕੈਜੂਅਲ ਹੋ ਗਿਆ। ਤਾਂ ਤੁਸੀਂ ਕੋਈ ਇੱਕ ਟਿਪ ਕੋਈ ਇੱਕ ਰਿਸ਼ਤਿਆਂ ਨੂੰ ਲੈ ਕੇ ਕਹਿਣਾ ਚਾਹੋਗੇ ਕਿ ਹਾਂ ਇੱਦਾਂ ਰਿਸ਼ਤਾ ਸਕਸੈਸਫੁਲ ਹੁੰਦਾ, ਇਹ ਚੀਜ਼ ਅੰਡਰਸਟੈਂਡਿੰਗ ਹੋਣੀ ਚਾਹੀਦੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ?
ਯਾਰ ਐਕਚੁਅਲੀ ਨਾ ਰਿਲੇਸ਼ਨਸ਼ਿਪ 'ਚ ਇੱਕ ਚੀਜ਼ ਬਹੁਤ ਮਿਸਿੰਗ ਹੈ, ਉਹ ਹੈ ਸੈਕਰੀਫਾਈਸ। ਕੋਈ ਵੀ ਰਿਸ਼ਤਾ ਹੈ ਸਾਡੇ, ਮਤਲਬ ਸਾਡੀਆਂ ਮੰਮੀਆਂ ਤੋਂ ਜਾਂ ਪਾਪਿਆਂ ਤੋਂ ਅਸੀਂ ਇਹੀ ਸਿੱਖਿਆ ਕਿ ਉਹਨਾਂ ਦੀ ਜਰਨੀ ਦੇਖਦੇ ਹਾਂ ਤਾਂ ਇੰਨਾ ਲੰਮਾ ਰਿਸ਼ਤਾ ਇਸ ਕਰਕੇ ਨਿਭਿਆ ਕਿ ਉਹਨਾਂ ਨੇ ਆਪਣੇ ਆਪਣੇ ਵੱਲੋਂ ਬਹੁਤ ਕੁਛ ਸੈਕਰੀਫਾਈਸ ਕੀਤਾ। ਅੱਜ ਹਰ ਬੰਦੇ ਨੂੰ ਹੀ ਅੱਗੇ ਪਹੁੰਚਣਾ ਹੈ, ਹਰ ਬੰਦੇ ਨੂੰ ਉਹਦਾ ਆਪਣਾ ਕਰੀਅਰ ਹੈ, ਉਹਨੂੰ ਲੱਗਦਾ ਮੈਂ ਕਰੀਅਰ ਨਹੀਂ ਕੰਪਰੋਮਾਈਜ਼ ਕਰ ਸਕਦਾ, ਮੈਂ ਰਿਲੇਸ਼ਨਸ਼ਿਪ ਕਰ ਸਕਦਾ। ਸੋ ਜਦੋਂ ਸਾਡੀ ਸੋਚ ਹੀ ਇਹ ਹੈ ਤਾਂ ਫਿਰ ਤੁਸੀਂ ਉਮੀਦ ਨਾ ਰੱਖੋ। ਸੋ ਰਿਲੇਸ਼ਨਸ਼ਿਪ ਅਲੱਗ ਇੱਕ ਦੁਨੀਆ ਹੈ, ਉਹ ਇਸ਼ਕ ਮੁਹੱਬਤ ਜਾਂ ਇੱਕ ਦੂਜੇ ਦੇ ਹੋ ਜਾਣਾ, ਉਹਦੇ ਲਈ ਤੁਹਾਨੂੰ ਫਿਰ ਬੜਾ ਕੁਛ ਪਿੱਛੇ ਛੱਡਣਾ ਪੈਂਦਾ।
ਜੀ।
ਮੈਂ ਮਤਲਬ ਮੈਨੂੰ ਲੱਗਦਾ ਕਿ ਹੌਲੀ ਹੌਲੀ ਇਹ ਦੁਨੀਆ ਉਸ ਪੁਆਇੰਟ 'ਤੇ ਪਹੁੰਚ ਜਾਏਗੀ ਕਿ ਜਿੱਥੇ ਅਸੀਂ ਸਿਰਫ ਅਸੀਂ ਗੱਲ ਕਰਿਆ ਕਰਾਂਗੇ ਕਿ ਯਾਰ ਇਸ਼ਕ ਮੁਹੱਬਤ ਸੀ ਕਿਸੇ ਟਾਈਮ, ਹੈ ਨਾ।
ਸੀਗਾ ਜੀ,
ਉਹ ਸੀ ਵਾਲਾ ਹੀ ਗੱਲ ਹੀ ਹੈ ਕਿ ਹੁਣ ਹਰ ਬੰਦੇ ਨੂੰ ਪੈਸੇ ਕਮਾਉਣੇ ਆ, ਹਰ ਬੰਦੇ ਨੂੰ ਸਕਸੈਸਫੁਲ ਹੋਣਾ ਹੈ, ਕਰੀਅਰ ਵਾਈਜ਼ ਅੱਗੇ ਵਧਣਾ ਹੈ। ਹੁਣ ਉਹ ਗੱਲਾਂ ਬਹੁਤ ਔਖੀਆਂ।
ਰਹਿ ਨਹੀਂ ਗਏ।
ਤਾਂ ਜੇ ਤੁਸੀਂ ਵਾਕਈ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਸੈਕਰੀਫਾਈਸ ਕਰਨਾ ਸਿੱਖੋ ਜੇ ਰਿਸ਼ਤਾ ਨਿਭਾਉਣ ਦੀ ਗੱਲ ਆ।
ਜੀ, ਤੁਸੀਂ ਫੈਮਿਲੀ ਦੀ ਗੱਲ ਕੀਤੀ, ਮੈਂ ਅਕਸਰ ਇਹ ਆਬਜ਼ਰਵ ਕੀਤਾ, ਮੈਨੂੰ ਇੱਦਾਂ ਲੱਗਦਾ ਕਿ ਕੁੜੀਆਂ ਨਾ ਪੇਰੈਂਟਸ ਦੇ ਨਾਲ ਪਿਆਰ ਜ਼ਿਆਦਾ ਜਤਾਉਂਦੀਆਂ, ਚਾਹੇ ਉਹ ਫਾਦਰ, ਖਾਸ ਕਰ ਮਦਰ ਐਂਡ ਫਾਦਰ ਦੇ ਨਾਲ, ਤਾਂ ਮੁੰਡੇ ਨਾ ਐਕਸਪ੍ਰੈਸਿਵ ਨਹੀਂ ਹੁੰਦੇ। ਤੁਸੀਂ ਕਿੱਦਾਂ ਦੇ ਹੋ?
ਹੂੰ ਮੈਂ ਤਾਂ ਬਹੁਤ
ਤੁਸੀਂ ਜਤਾਉਂਦੇ ਹੋ? ਮਤਲਬ ਮੇਰਾ ਕਹਿਣ ਦਾ ਮਤਲਬ ਹੈ ਕਿ ਅਗਰ ਨਾ ਇੱਕ ਮਤਲਬ ਪ੍ਰੇਜ਼ ਵੀ ਕਰਨਾ ਹੋਵੇ ਮੁੰਡੇ ਨੂੰ ਆਪਣੀ ਮਦਰ ਨੂੰ ਜਾਂ ਫਾਦਰ ਨੂੰ, ਉਹ ਬੜਾ ਹਿਚਕਿਚਾਉਂਦੇ, ਇੱਦਾਂ ਕਿਉਂ ਹੁੰਦਾ?
ਨਹੀਂ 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 ਵੀ ਮੈਂ ਮੇਰੇ ਕੇਸ 'ਚ ਮੈਂ ਬਹੁਤ ਐਕਸਪ੍ਰੈਸਿਵ ਹਾਂ।
ਜੀ,
ਮੇਰੇ ਮੰਮਾ ਦੀ ਬਹੁਤ ਸਾਰੀ, ਮਤਲਬ ਹੁਣ ਵੀ ਬਹੁਤ ਸਾਰੀ ਸ਼ਾਪਿੰਗ ਮੈਂ ਕਰਵਾਉਣਾ ਨਾਲ ਕਿ ਮੰਮਾ ਤੁਹਾਨੂੰ ਆਹ ਜੱਚ ਰਿਹਾ, ਨਹੀਂ ਜੱਚ ਰਿਹਾ।
ਕਿਆ ਬਾਤ ਹੈ।
ਮੈਂ ਤਾਂ ਕਿਉਂਕਿ ਮੈਂ ਇਕੱਲਾ ਇਕੱਲਾ ਤਾਂ ਕੁੜੀ ਵਾਲਾ ਰੋਲ ਵੀ ਮੈਂ ਹੀ ਘਰ 'ਚ ਪਲੇ ਕੀਤਾ ਅਤੇ ਮੇਰੇ ਪਾਪਾ ਨਾਲ ਵੀ ਮੈਂ ਇਮੋਸ਼ਨਲੀ ਬਹੁਤ ਅਟੈਚਡ ਹਾਂ।
ਜੀ।
ਅਸੀਂ ਇਕੱਠੇ ਰੋ ਵੀ ਲੈਂਦੇ ਹਾਂ, ਦੋਸਤਾਂ ਤਰ੍ਹਾਂ ਹੱਸ ਵੀ ਲੈਂਦੇ ਹਾਂ, ਮਜ਼ਾਕ ਵੀ ਕਰ ਲੈਂਦੇ ਹਾਂ।
ਜੀ।
ਪਰ ਇਹ ਹੁੰਦਾ ਘੱਟ ਹੁੰਦਾ। I think ਉਹ ਪਰਵਰਿਸ਼ 'ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਬੱਚੇ ਨੂੰ ਟਰੀਟ ਕਿੱਦਾਂ ਕਰਦੇ ਹੋ।
ਬਿਲਕੁਲ ਬਿਲਕੁਲ।
ਜੇ ਘਰ 'ਚ ਪੇਰੈਂਟਸ ਬੱਚੇ ਨੂੰ ਉਵੇਂ ਟਰੀਟ ਕਰਨ ਤਾਂ ਸਾਰੇ ਉਹਨਾਂ ਕਨੈਕਟ ਕਰਦੇ ਆ।
ਜੀ।
ਪਿਆਰ ਕਰਨਾ ਕਿਹਨੂੰ ਵਧੀਆ ਨਹੀਂ ਲੱਗਦਾ।
ਜੀ, ਬਿਲਕੁਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।